ਇਸ ਵੇਲੇ ਦੀ ਵੱਡੀ ਖਬਰ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿੱਚ ਚੱਲ ਰਹੇ ਮਹਾਕੁੰਭ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਐਤਵਾਰ ਨੂੰ ਦੇਰ ਸ਼ਾਮ ਮਹਾਕੁੰਭ ਦੇ ਵਿੱਚ ਇੱਕ ਸਿਲੰਡਰ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਦੇ ਕਾਰਨ 180 ਸ਼ਿਵਰ ਜਿਹੜੇ ਨੇ ਅੱਗ ਦੇ ਨਾਲ ਤਬਾਹ ਹੋ ਜਾਂਦੇ ਨੇ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਖਾਲਿਸਤਾਨੀ ਐਂਗਲ ਜਿਹੜਾ ਉਹ ਸਾਹਮਣੇ ਆਇਆ ਹੈ। ਦਰਅਸਲ ਖਾਲਿਸਤਾਨੀ ਸੰਗਠਨਾਂ ਦੇ ਵੱਲੋਂ ਇਸ ਧਮਾਕੇ ਦੀ ਜ਼ਿੰਮੇਵਾਰੀ ਲਈ ਗਈ ਹੈ। ਜੀ ਹਾਂ, ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਇੱਕ E-Mail ਜਿਹੜੀ ਆ ਵੱਖ-ਵੱਖ Media ਅਦਾਰਿਆਂ ਨੂੰ ਭੇਜੀ ਗਈ ਹੈ, ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬੀਤੇ ਦਿਨੀ ਪੰਜਾਬ ਦੇ ਤਿੰਨ ਨੌਜਵਾਨ ਜਿਨ੍ਹਾਂ ਦਾ ਪੀਲੀਭੀਤ ਦੇ ਵਿੱਚ ਐਨਕਾਊਂਟਰ ਹੋਇਆ ਸੀ, ਇਹਨਾਂ ਨੌਜਵਾਨਾਂ ਦੇ ਉੱਤੇ ਇਲਜ਼ਾਮ ਨੇ ਕਿ ਇਹਨਾਂ ਦੇ ਵੱਲੋਂ ਪੰਜਾਬ ਦੀਆਂ ਪੁਲਿਸ ਥਾਣਿਆਂ ਦੇ ਉੱਤੇ ਹੈਂਡ ਗ੍ਰਨੇਡ ਨਾਲ ਹਮਲੇ ਕੀਤੇ ਗਏ। ਸੋ ਉਹਨਾਂ ਦਾ ਐਨਕਾਊਂਟਰ ਯੂਪੀ ਤੇ ਪੰਜਾਬ ਪੁਲਿਸ ਦੇ ਵੱਲੋਂ ਮਿਲ ਕੇ ਕੀਤਾ ਗਿਆ, ਜਿਸ ਦੇ ਬਦਲੇ ਦੇ ਵਜੋਂ ਮਹਾਕੁੰਭ ਦੇ ਵਿੱਚ ਬਲਾਸਟ ਜਿਹੜਾ ਉਹ ਕਰਵਾਇਆ ਗਿਆ ਹੈ। ਸੋ ਇਸ ਗੱਲ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਲਈ ਗਈ ਹੈ। ਖਾਲਿਸਤਾਨ ਜਿੰਦਾਬਾਦ ਫੋਰਸ ਦੇ ਵੱਲੋਂ ਇਸ ਗੱਲ ਦੀ ਜ਼ਿੰਮੇਵਾਰੀ ਲਈ ਗਈ ਹੈ। ਉਹਨਾਂ ਨੇ ਕਿਹਾ ਕਿ ਖਾਲਿਸਤਾਨੀਆਂ ਦੇ ਵੱਲੋਂ ਹੀ ਮਹਾਕੁੰਭ ਦੇ ਵਿੱਚ ਜਿਹੜੇ ਬਲਾਸਟ ਨੇ ਉਹ ਕੀਤੇ ਗਏ ਨੇ। ਐਤਵਾਰ ਨੂੰ ਸ਼ਾਮ ਦੇ ਸਮੇਂ ਬਲਾਸਟ ਹੋਇਆ ਹੈ, ਜਿਸ ਦੇ ਵਿੱਚ ਗਨੀਮਤ ਰਹੀ ਹੈ ਕਿ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਦੇ ਨਾਲ 180 ਕੋਟੇਜ ਜਿਹੜੇ ਕਿ ਸ਼ਿਵਰ ਬਣਾਏ ਗਏ ਸੀਗੇ ਸਾਧੂਆਂ ਦੇ ਲਈ, ਸੰਗਤਾਂ ਦੇ ਲਈ ਰਹਿਣ ਵਾਲੇ, ਉਸ ਦੇ ਵਿੱਚ ਕਾਫੀ ਬੁਰੀ ਤਰੀਕੇ ਦੇ ਨਾਲ ਨੁਕਸਾਨ ਜਿਹੜਾ ਪਹੁੰਚਿਆ। ਸਾਰੇ ਸ਼ਿਵਰ ਜਿਹੜੇ ਨੇ ਉਹ ਜਲ ਕੇ ਸੁਆਹ ਹੋ ਗਏ, ਜਿਸ ਕਰਕੇ ਪ੍ਰਸ਼ਾਸਨ ਨੂੰ ਮੁੜ ਤੋਂ ਉੱਥੇ ਨਵੇਂ ਸ਼ਿਵਰ ਜਿਹੜੇ ਨੇ ਉਹ ਬਣਾਉਣੇ ਪਏ ਨੇ। ਸੋ ਹੁਣ ਇਸ ਸਭ ਦੇ ਵਿੱਚ Pilibhit Enco*unter ਤੇ ਨਾਲ ਦੀ ਨਾਲ ਖਾਲਿਸਤਾਨੀ ਐਂਗਲ ਜਿਹੜਾ ਉਹ ਸਾਹਮਣੇ ਆਇਆ ਹੈ। ਕੁਝ Media ਅਦਾਰਿਆਂ ਨੂੰ ਜਿਹੜਾ ਇਹਨਾਂ ਦੇ ਵੱਲੋਂ E-Mail ਉਹ ਕੀਤੀ ਗਈ ਹੈ। ਖਾਲਿਸਤਾਨੀ ਜ਼ਿੰਦਾਬਾਦ ਫੋਰਸ ਦੇ ਵੱਲੋਂ E-Mail ਜਿਹੜੀ ਉਹ ਭੇਜੀ ਗਈ ਹੈ ਵੱਖ-ਵੱਖ Media ਅਦਾਰਿਆਂ ਨੂੰ ਤੇ ਜ਼ਿੰਮੇਵਾਰੀ ਲਈ ਗਈ ਹੈ ਕਿ ਜਿਹੜੇ ਸਾਡੇ ਤਿੰਨ ਪਿਆਰੇ ਭਰਾ ਤੁਸੀਂ ਸ਼ਹੀਦ ਕੀਤੇ ਨੇ ਪੀਲੀਭੀਤ ਦੇ ਵਿੱਚ, ਅਸੀਂ ਉਸ ਦਾ ਬਦਲਾ ਜਿਹੜਾ ਇਹ ਲਿਆ ਹੈ। ਤੇ ਨਾਲ ਦੀ ਨਾਲ ਯੋਗੀ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਆਪਣੀਆਂ ਅੱਖਾਂ ਖੋਲ੍ਹ ਲਓ। ਤੇ ਨਾਲ ਦੀ ਨਾਲ ਇੱਥੇ ਇਹ ਵੀ ਦੱਸਣਾ ਲਾਜ਼ਮੀ ਹੋ ਜਾਂਦਾ ਹੈ ਕਿ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀ ਕਈ ਵਾਰ ਧਮਕੀ ਜਿਹੜੀ ਆ ਮਹਾਕੁੰਭ ਦੇ ਵਿੱਚ ਦਿੱਤੀ ਗਈ ਹੈ, ਮਹਾਕੁੰਭ ਦੇ ਵਿੱਚ ਬਲਾਸਟ ਕਰਨ ਦੀ ਧਮਕੀ ਦਿੱਤੀ ਗਈ ਹੈ। ਸੋ ਉੱਥੇ ਹੀ ਜ਼ਿਕਰੇ ਖਾਸ ਇਹ ਵੀ ਹੈ ਕਿ 150 ਸਾਲ ਬਾਅਦ ਇਹ ਮਹਾਕੁੰਭ ਦਾ ਪਰਵ ਆਇਆ, ਜਿਸ ਦੇ ਕਾਰਨ ਦੇਸ਼ ਤੇ ਦੁਨੀਆ ਭਰ ਤੋਂ ਸ਼ਰਧਾਲੂ ਜਿਹੜਾ ਨੇ ਪ੍ਰਯਾਗਰਾਜ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸ਼ਰਧਾ ਦੀ ਡੁਬਕੀ ਜਿਹੜੀ ਹੈ ਉਹ ਸਾਧੂਆਂ ਦੇ ਵੱਲੋਂ ਤੇ ਸ਼ਰਧਾਲੂਆਂ ਦੇ ਵੱਲੋਂ ਜਿਹੜੀ ਹੈ ਲਗਾਈ ਜਾ ਰਹੀ ਹੈ ਤੇ ਸਭ ਦੇ ਦਰਮਿਆਨ ਜਿਹੜਾ ਹੈ ਖਾਲਿਸਤਾਨੀ ਸਮਰਥਕ ਸ਼ਰਾਰਤਾਂ ਵੀ ਕਰ ਰਹੇ ਨੇ। ਸੋ ਹੁਣ ਜਿਹੜਾ ਬਲਾਸਟ ਹੋਇਆ ਹੈ ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਦੇ ਵਿੱਚ ਚੱਲ ਰਹੇ ਮਹਾਕੁੰਭ 'ਚ ਜਿਹੜਾ ਬਲਾਸਟ ਹੋਇਆ ਹੈ, ਹਾਲਾਂਕਿ ਖਬਰਾਂ ਇਹ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਇੱਕ ਸਿਲੰਡਰ ਦੇ ਵਿੱਚ ਬਲਾਸਟ ਹੋਇਆ ਹੈ, ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ, ਪਰ ਉਸ ਦੇ ਸਭ ਦੇ ਦਰਮਿਆਨ ਹੁਣ ਖਾਲਿਸਤਾਨੀ ਜ਼ਿੰਦਾਬਾਦ ਫੋਰਸ ਨੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਹੈ ਤੇ ਨਾਲ ਦੀ ਨਾਲ ਜਿਹੜਾ ਇਹ ਵੀ ਕਿਹਾ ਹੈ ਕਿ ਇਸ ਦੇ ਵਿੱਚ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਸੀ, ਬਸ ਯੂਪੀ ਸਰਕਾਰ ਨੂੰ ਦੱਸਣਾ ਸੀ ਕਿ ਅਸੀਂ ਆਪਣੇ ਭਰਾਵਾਂ ਦਾ ਬਦਲਾ ਲੈਣ ਦੇ ਲਈ ਇਹ ਬਲਾਸਟ ਕਰ ਰਹੇ ਹਾਂ। ਸੋ ਬੇਹੱਦ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਅਸੀਂ ਇਸ ਮੇਲ ਦੀ ਪੁਸ਼ਟੀ ਨਹੀਂ ਕਰ ਰਹੇ, Hamdard TV ਇਸ ਤਰੀਕੇ ਦੀ ਕਿਸੇ ਵੀ ਈਮੇਲ ਦੀ ਪੁਸ਼ਟੀ ਨਹੀਂ ਕਰਦਾ, ਪਰ ਲਗਾਤਾਰ ਇਸ ਤਰੀਕੇ ਦੀਆਂ ਗੱਲਾਂ ਨਿਕਲ ਰਹੀਆਂ ਨੇ ਕਿ ਮੇਲ ਭੇਜੀ ਗਈ ਹੈ ਵੱਖ-ਵੱਖ Media ਅਦਾਰਿਆਂ ਨੂੰ ਤੇ ਜ਼ਿੰਮੇਵਾਰੀ ਲਈ ਗਈ ਹੈ ਮਹਾਂਕੁੰਭ ਦੇ ਵਿੱਚ ਹੋਏ ਬਲਾਸਟ ਦੀ।